ਆਪਣੇ ਚੈਨਲ ਤੇ ਹੈ ਸਾਰਿਆਂ ਦਾ ਸਵਾਗਤ। ਤਰੀਕ ਹੋ ਗਈ ਹੈ ਜੀ ਸੋਲਾਂ ਜੂਨ ਦੋ ਹਜ਼ਾਰ ਪੱਚੀ ਤੇ ਟਾਈਮ ਹੈਗਾ ਲਗਭਗ ਜੇ ਸਾਢੇ ਪੰਜ ਦਾ। ਸਾਈਕਲਿੰਗ ਚੱਲ ਰਹੀ ਸੀ, ਮੂਸੇ ਦਾ ਟੂਰ ਸੀ ਤੇ ਆਪਣੇ ਦੋਸਤ ਮਾਖੇ ਪਿੰਡ ਝੋਨਾ ਲਾ ਰਹੇ ਸੀ। ਪੀਲੀ ਪੂਸ਼ਾ, ਜਿਹਨੂੰ ਕਿ ਹੈ ਯੂਨੀਵਰਸਿਟੀ ਵੱਲੋਂ ਪੂਸ਼ਾ ਚੁਤਾਲੀ ਦਾ ਨਾਂ ਦਿੱਤਾ ਗਿਆ, ਇਸ ਨੂੰ ਪੀਲੀ ਪੂਸ਼ਾ ਵੀ ਕਹਿੰਦੇ ਨੇ ਆਪਾਂ ਤੇ ਪੂਸ਼ਾ ਚੁਤਾਲੀ ਵੀ ਕਹਿੰਦੇ ਨੇ। ਪੂਸ਼ਾ ਚੁਤਾਲੀ ਹੈ ਜਿਹੜੀ ਉਹ ਪੁਰਾਣੀ ਸਰਟੀਫਾਈਡ ਵੈਰਾਈਟੀ ਹੈ ਤੇ ਪੂਸ਼ਾ ਪੀਲੀ ਪੂਸ਼ਾ ਥੋੜ੍ਹੀ ਜਿਹੀ ਬਾਅਦ ਦੇ ਵਿੱਚ ਇਹਨਾਂ ਨੇ ਸਰਚ ਕਰਕੇ ਵੈਰਾਈਟੀ ਇਹਦੇ ਵਿੱਚੋਂ ਕੱਢੀ ਸੀ। ਇਹਦੀ ਟਾਈਮ ਪੀਰੀਅਡ ਹੈਗਾ ਜੀ ਇੱਕ ਸੌ ਪਚਵੰਜਾ ਦਿਨਾਂ ਦੇ ਵਿੱਚ ਪੱਕ ਕੇ ਹੈ ਜਿਹੜੀ ਪੂਸ਼ਾ ਚੁਤਾਲੀ ਬਿਲਕੁਲ ਤਿਆਰ ਹੋ ਜਾਂਦੀ ਹੈ। ਸਰਕਾਰ ਨੇ ਤੇ ਕਿਸਾਨ ਭਰਾਵਾਂ ਨੇ ਇਸ ਤੋਂ ਥੋੜ੍ਹਾ ਜਿਹਾ ਗੁਰੇਜ਼ ਕੀਤੀ ਹੈ ਕਿਉਂਕਿ ਬਹੁਤ ਲੌਂਗ ਟਾਈਮ ਲੈਂਦੀ ਹੈ। ਜਿਹੜੀ ਪੂਸ਼ਾ ਚੁਤਾਲੀ ਹੈ ਬਹੁਤ ਲੰਮਾ ਟਾਈਮ ਲੈਂਦੀ ਹੈ ਤੇ ਲੰਮਾ ਟਾਈਮ ਲੈਣ ਦਾ ਕਰਕੇ ਪਾਣੀ ਦੀ ਖਪਤ ਵੱਧ ਜਾਂਦੀ ਹੈ। ਟਾਈਮ ਪੀਰੀਅਡ ਇੱਕ ਸੌ ਪਚਵੰਜਾ ਦਿਨ ਹੈ ਤੇ ਝਾੜ ਮਿੱਤਰੋ ਪੂਸ਼ਾ ਚੁਤਾਲੀ ਦਾ ਹੈਗਾ, ਜਿੱਥੇ ਤੱਕ ਆਪਾਂ ਨੂੰ ਜਾਣਕਾਰੀ ਹੈ, ਨੱਬੇ ਤੋਂ ਲੈ ਕੇ ਇੱਕ ਸੌ ਪੰਜ ਮਣ ਤੱਕ। ਜਿਵੇਂ ਆਪਾਂ ਉਹਦੇ ਵੀ ਪਹਿਲਾਂ ਪੀ ਆਰ ਤੇ ਗੱਲ ਕੀਤੀ ਸੀਗੀ, ਉਹਦਾ ਵੀ ਝਾੜ ਵਧੀਆ, ਉਸ ਵੈਰਾਈਟੀ ਦਾ ਵੀ ਇੱਕ ਸੌ ਦੋ ਸੌ ਬਾਰਾਂ ਦਾ ਵੀ ਝਾੜ ਵਧੀਆ ਹੈ। ਤੇ ਪੂਸ਼ਾ ਚੁਤਾਲੀ ਨੂੰ ਬਹੁਤ ਲੋਕ ਲਾਉਂਦੇ ਨੇ, ਜਿਹਨਾਂ ਨੇ ਛੱਡਿਆ ਨਹੀਂ, ਜਿਹਨਾਂ ਦੇ ਪਾਣੀ ਸ਼ੂਟ ਕਰ ਗਈ ਜਾਂ ਜ਼ਮੀਨਾਂ ਨੂੰ ਸ਼ੂਟ ਕਰ ਗਈ, ਉਹ ਪੂਸ਼ਾ ਚੁਤਾਲੀ ਦੀ ਵੈਰਾਈਟੀ ਵੀ ਲਾ ਰਹੇ ਨੇ। ਪਰ ਲੋਕ ਹੁਣ ਗੁਰੇਜ਼ ਕਰਨ ਲੱਗ ਗਏ। ਜੇ ਅੱਸੀ ਪਰਸੈਂਟ ਲੱਗਦੀ ਸੀ ਨਾ ਧਰਤੀ ਤੇ ਆਪਣੀ ਤੇ, ਤਾਂ ਤੀਹ ਪਰਸੈਂਟ ਰਹਿ ਗਈ ਕਿਉਂਕਿ ਟਾਈਮ ਬੜਾ ਲੈਂਦੀ ਹੈ। ਟਾਈਮ ਦੇ ਕਾਰਨ ਕਾਫੀ ਸਮੱਸਿਆਵਾਂ ਕਿਸਾਨ ਨੂੰ ਆਉਂਦੀਆਂ ਨੇ। ਇੱਕ ਤਾਂ ਉਹਦਾ ਯੂਰੀਆ ਦੀ ਖਪਤ ਵੱਧ ਜਾਂਦੀ ਹੈ। ਜੇਕਰ ਦੂਜੇ ਵੀ ਦੋ ਗੱਟੇ ਯੂਰੀਆ ਦੇ ਲੈਂਦੇ ਆ ਤਾਂ ਇਹ ਚਾਰ ਗੱਟਿਆਂ ਵਾਂਗੂ ਯੂਰੀਆ ਲੈ ਜਾਂਦੇ ਆ ਕਿਉਂਕਿ ਟਾਈਮ ਪੀਰੀਅਡ ਵੱਧ ਜਾਂਦਾ ਹੈ। ਫਿਰ ਥੋੜ੍ਹਾ ਜਿਹਾ ਇਹ ਹੈਗੀ ਆ ਕਰਨਾਲ ਹਰਿਆਣਾ ਦੀ ਵੈਰਾਈਟੀ, ਕਰਨਾਲ ਯੂਨੀਵਰਸਿਟੀ ਤੋਂ ਮਾਨਤਾ ਪ੍ਰਾਪਤ ਜਿਹੜੀ ਚੁਤਾਲੀ ਆਹ ਹੈਗੀ ਆਪਣੀ ਪੂਸ਼ਾ ਚੁਤਾਲੀ, ਇਹ ਹੈਗੀ ਆ ਕਰਨਾਲ ਯੂਨੀਵਰਸਿਟੀ ਦੀ ਵੈਰਾਈਟੀ। ਕਾਫੀ ਸਾਲ ਮਾਰਕੀਟ ਦੇ ਵਿੱਚ ਆਈ ਨੂੰ ਹੋ ਗਏ ਨੇ, ਲਗਭਗ ਵੀਹ ਪੱਚੀ ਸਾਲ ਤੋਂ ਲੋਕਾਂ ਦੀ ਪਾਪੂਲਰ ਵੈਰਾਈਟੀ ਹਰਿਆਣੇ ਦੇ ਵਿੱਚ ਬਹੁਤ ਜ਼ਿਆਦਾ ਬਣੀ ਹੋਈ ਸੀ ਕਿਉਂਕਿ ਆਪਣੀ ਰਿਸ਼ਤੇਦਾਰੀਆਂ ਜਿਵੇਂ ਫਤਿਹਾਬਾਦ ਵਾਲੀ ਸਾਈਡ ਪਿਲਸ਼ੀਆਂ ਬਹੁਤ ਵੱਡੇ ਪੱਧਰ ਤੇ ਲੋਕ, ਮੈਨੂੰ ਐਂ ਲੱਗਦਾ ਵੀ ਕਿਆਰਾ ਵੀ ਪਿਲਸ਼ੀਆਂ ਦੇ ਲੋਕ ਪੂਸ਼ਾ ਚੁਤਾਲੀ ਤੋਂ ਬਗੈਰ ਨਹੀਂ ਲਾਉਂਦੇ ਸੀ। ਹੁਣ ਵੈਰਾਈਟੀਆਂ ਨਵੀਆਂ ਆ ਗਈਆਂ ਨੇ, ਉਹਨਾਂ ਨੇ ਚੇਂਜ ਕਰ ਦਿੱਤਾ ਕਿਉਂਕਿ ਬਾਸਮਤੀ ਵੱਲ ਥੋੜ੍ਹਾ ਜਿਹਾ ਰੁਝਾਨ ਹੋਇਆ ਹੈ। ਤੇ ਮਿੱਤਰੋ ਉਹਨਾਂ ਦੇ ਝਾੜ ਵੀ ਇੱਕ ਸੌ ਦਸ ਮਣ ਦਾ ਪੱਕਾ ਹੀ ਹੁੰਦਾ ਸੀ, ਜਮਾਂ ਇੱਟ ਵਰਗਾ। ਜਦੋਂ ਉਹ ਲਾਉਂਦੇ ਸੀ ਨਾ, ਉਹਨਾਂ ਨੇ ਕਾਫੀ ਚਿਰ ਲਾਈ ਹੈ ਤੇ ਇੱਕ ਸੌ ਦਸ ਮਣ ਦਾ ਪੱਕਾ ਇੱਟ ਵਰਗਾ ਝਾੜ ਹੁੰਦਾ ਸੀ, ਇੱਕ ਸੌ ਪੰਜ, ਇੱਕ ਸੌ ਦਸ, ਬੜੇ ਮੁਨਾਫੇ ਵਾਲੀ ਵੈਰਾਈਟੀ ਸੀ। ਪਰ ਹੁਣ ਵੈਰਾਈਟੀਆਂ ਹੋਰ ਵੀ ਨਵੀਆਂ ਆ ਗਈਆਂ ਜਿਹੜੀਆਂ ਕਿ ਨਾਲੇ ਤਾਂ ਟਾਈਮ ਪੀਰੀਅਡ ਘਟਾ ਗਈਆਂ ਨੇ, ਪਾਣੀ ਦੀ ਖਪਤ ਘਟਾ ਗਈਆਂ ਨੇ ਕਿਉਂਕਿ ਥੱਲੋਂ ਪਾਣੀ ਦੀ ਰੇਸ਼ੋ ਵੱਧ ਗਈ, ਘਟ ਗਈ ਹੈ। ਮੋਟਰਾਂ ਪਾਣੀ ਘਟਾ ਗਈਆਂ ਨੇ, ਪੱਚੀ ਪੱਚੀ ਦੀਆਂ ਮੋਟਰਾਂ ਨੇ, ਤੇ ਉਸ ਦਾ ਕਰਕੇ ਲੋਕਾਂ ਨੂੰ ਥੋੜ੍ਹਾ ਜਿਹਾ ਮਜਬੂਰੀ ਹੋਈ ਹੈ ਤੇ ਲੋਕਾਂ ਨੂੰ ਥੋੜ੍ਹੀ ਸਿਆਣਪ ਵੀ ਆਈ ਹੈ ਵੀ ਜਿਹੜੀਆਂ ਲੌਂਗ ਟਾਈਮ ਦੀਆਂ ਵੈਰਾਈਟੀਆਂ ਨੇ ਉਹਨਾਂ ਨੂੰ ਛੱਡ ਕੇ ਘੱਟ ਟਾਈਮ ਵਾਲੀਆਂ ਵੈਰਾਈਟੀਆਂ ਲਾਈਆਂ ਜਾਣ, ਪਾਣੀ ਦੀ ਖਪਤ ਘਟਦੀ ਹੈ ਤੇ ਆਪਣੇ ਖਰਚੇ ਹੋਰ ਵੀ ਕਾਫੀ ਘੱਟ ਜਾਂਦੇ ਨੇ।
ਪੂਸ਼ਾ ਚੁਤਾਲੀ ਬੜੀ ਪਾਪੂਲਰ ਲੋਕਾਂ ਦੀ ਵੈਰਾਈਟੀ ਸੀ, ਪਰ ਹੁਣ ਥੋੜ੍ਹਾ ਜਿਹਾ ਫਰਕ ਪਿਆ। ਤੇ ਮਿੱਤਰੋ, ਲੌਂਗ ਟਾਈਮ ਦੀ ਗੱਲ ਕਰਦੇ ਹਾਂ ਆਪਾਂ ਵੀ ਲੌਂਗ ਟਾਈਮ ਲੈਣ ਦਾ ਕਰਕੇ ਪਿੱਛੇ ਲੇਬਰ ਝੋਨਾ ਲਾ ਰਹੀ ਹੈ। ਪੂਸ਼ਾ ਚੁਤਾਲੀ ਦੀ ਵੈਰਾਈਟੀ ਹੈ, ਨਾਲ ਪੱਕੀ ਸੜਕ, ਵੱਡੀ ਸੜਕ, ਜੀਟੀ ਰੋਡ, ਤਲਵੰਡੀ ਸਾਬੋ ਮਾਨਸਾ ਰੋਡ। ਪੂਸ਼ਾ ਚੁਤਾਲੀ ਮਿੱਤਰੋ ਆਪਾਂ ਲੌਂਗ ਟਾਈਮ ਦਾ ਕਰਕੇ ਇਹਦੇ ਵਿੱਚ ਯੂਰੀਆ ਦੀ ਮਾਤਰਾ ਵੱਧ ਜਾਂਦੀ ਸੀ, ਜਿੰਕ ਵਗੈਰਾ ਬਹੁਤ ਵੱਡੇ ਪੱਧਰ ਤੇ ਲੈਂਦੀ ਸੀ। ਜਿਵੇਂ ਦੋ ਸੌ ਬਾਰਾਂ, ਉਹਦੇ ਵਿੱਚ ਜਿੰਕ ਦੀ ਆਪਾਂ ਨੂੰ ਬਹੁਤ ਘੱਟ ਲੋੜ ਪੈਂਦੀ ਹੈ। ਤੇ ਮਿੱਤਰੋ, ਪੂਸ਼ਾ ਚੁਤਾਲੀ ਜਿੰਕ ਦੀ ਵੱਡੀ ਮਾਤਰਾ ਲੈਂਦੀ ਹੈ ਕਿਉਂਕਿ ਲੌਂਗ ਟਾਈਮ ਦੀ ਵੈਰਾਈਟੀ ਹੈ। ਝਾੜ ਜ਼ਰੂਰ ਦਿੰਦੀ ਹੈ, ਪਰ ਵੈਰਾਈਟੀ ਕਾਫੀ ਪੁਰਾਣੀ ਹੋ ਗਈ ਹੈ, ਥੋੜ੍ਹੀਆਂ ਸਮੱਸਿਆਵਾਂ ਲੋਕਾਂ ਨੂੰ ਆਉਣ ਲੱਗ ਗਈਆਂ। ਹੋਪਰ ਦੀ ਸਮੱਸਿਆ ਪੂਸ਼ਾ ਚੁਤਾਲੀ ਚ ਆਉਣ ਲੱਗ ਗਈ ਹੈ, ਕਿਉਂਕਿ ਜਿੰਨੀ ਬਿਜਲੀ ਲੱਗੇਗੀ, ਬਿਜਲੀ ਕਿਸਾਨ ਤੋਂ ਲਾਉਣਾ ਬੜਾ ਔਖਾ ਹੈ। ਬਿਰਲਾ ਝੋਨਾ ਕਿ ਉਹਨਾਂ ਨੂੰ ਹੋਰਾਂ ਜਿਹਾ ਲੱਗਦਾ। ਇਹ ਹੈਗੀ ਹੈ ਬਿਰਲੀ ਕਾਮਯਾਬ ਜਿਹੜੀ ਪੂਸ਼ਾ ਚੁਤਾਲੀ ਹੈ, ਕਿਉਂਕਿ ਬੂਝਾ ਬੜਾ ਮਾਰਦੀ ਹੈ। ਤੇ ਮਿੱਤਰੋ, ਯੂਰੀਆ ਦੀ ਮਾਤਰਾ ਵੱਧ ਜਾਂਦੀ ਹੈ, ਤਿੰਨ ਤਿੰਨ ਚਾਰ ਚਾਰ ਗੱਟਿਆਂ ਤੱਕ ਯੂਰੀਆ ਵਗ ਜਾਂਦੀ ਹੈ। ਦੂਜੀਆਂ ਵੈਰਾਈਟੀਆਂ ਜਿਹੜੀਆਂ ਉਹ ਡੇਢ ਦੋ ਗੱਟਿਆਂ ਨਾਲ ਸਾਰ ਲੈਂਦੀਆਂ ਨੇ, ਕਿਉਂਕਿ ਲੌਂਗ ਟਾਈਮ ਹੈ। ਲੌਂਗ ਟਾਈਮ ਦੇ ਵਿੱਚ ਕੋਈ ਵੀ ਜਦੋਂ ਲੌਂਗ ਟਾਈਮ ਵਾਲੇ ਵੈਰਾਈਟੀ ਲਾਵਾਂਗੇ ਤਾਂ ਖਰਚੇ ਆਪਣੇ ਆਟੋਮੈਟਿਕ ਵਧਣਗੇ। ਜਿੰਕ ਦੀ ਮਾਤਰਾ ਦੂਜੀਆਂ ਵੈਰਾਈਟੀਆਂ ਦੇ ਮੁਕਾਬਲੇ ਜ਼ਿਆਦਾ ਲੈਂਦੀ ਹੈ, ਯੂਰੀਆ ਦੇ ਮੁਕਾਬਲਾ ਯੂਰੀਆ ਵੀ ਜ਼ਿਆਦਾ।